ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਆਪਣੇ ਮਿੱਤਰ ਪਿਆਰੇ ਭਾਈ ਪਿੰਦਰ ਤੇ ਬਿੰਦਰ ਪਿੰਡੋੜ ਤੋਂ ਆਪਾਂ ਉਹਨਾਂ ਦੇ ਸਟੱਡ ਫਾਰਮ ਤੋਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਤੁਹਾਨੂੰ ਕਾਲੇ ਕਾਂਟੇ ਦਾ ਬੱਚਾ ਵਿਖਾਉਂਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀ ਨਵੇਂ ਵੀਰ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਰ ਲੈਣਾ ਸ਼ੇਅਰ ਤੇ ਕਮੈਂਟ ਬਾਕਸ ਵਿੱਚ ਆਪਣਾ ਸੁਝਾਅ ਦੇਣਾ ਵੀ ਜਿਹੜੇ ਬੱਚੇ ਵਿਖਾ ਰਹੇ ਆ ਤੇ ਇਹਨਾਂ ਦੀ ਤੁਹਾਨੂੰ ਖੂਬਸੂਰਤੀ ਕਿਵੇਂ ਲੱਗੀ, ਇਹਨਾਂ ਬਾਰੇ ਇਹਨਾਂ ਨੂੰ ਕੁਛ ਕੀ ਕੁਛ ਕਰਨਾ ਚਾਹੀਦਾ ਹੋਰ ਪ੍ਰੋਗਰੈਸ ਵਾਸਤੇ। ਪਰ ਇਹਨਾਂ ਜੱਦੀ ਪੁਸ਼ਤੀ ਕੰਮ ਹੈ ਇਹਨਾਂ ਦਾ ਤੇ ਬਹੁਤ ਲੰਮੇ ਸਮੇਂ ਤੋਂ ਇਹ ਘੋੜਿਆਂ ਦਾ ਕੰਮ ਕਰਦੇ ਆ ਰਹੇ ਆ ਤੇ ਬਹੁਤ ਹੀ ਵਧੀਆ ਇਹਨਾਂ ਨੇ ਜਾਨਵਰ ਪਾਲੇ ਆ। ਤੇ ਇਹ ਜਾਨਵਰਾਂ ਦੇ ਵਿੱਚੋਂ ਤੁਹਾਨੂੰ ਇੱਕ ਬੱਚਾ ਵਿਖਾਉਂਦੇ ਆ। ਵੀਰ ਜੀ, ਜਿਹੜਾ ਬੱਚਾ ਆ ਇਹ ਕਾਲੇ ਕਾਂਟੇ ਦਾ ਬੱਚਾ ਜੀ?
ਇਹ ਕਾਲੇ ਕਾਂਟੇ ਦਾ ਜੀ, ਬਾਈਬਲ ਸਟੱਡ ਫਾਰਮ ਤੇ ਸੀਗਾ।
ਇਹ ਕਿਹੜੇ ਕਿਹੜੇ?
kala kanta Bible stud farm ਤੇ ਹੈਗਾ।
ਅੱਛਾ, ਬਾਈਬਲ ਸਟੱਡ ਫਾਰਮ ਦੇ ਸੀ।
ਹਾਂਜੀ, ਆਪਣੇ ਘਰ ਦੀ ਘੋੜੀ ਸੂਈ ਸੀਗੀ, ਉਹਨੇ ਵਛੇਰੀ ਦਿੱਤੀ ਸੀ ਇਹ।
ਅੱਛਾ, ਤੁਹਾਡੇ ਘਰ ਦੀ ਘੋੜੀ ਸੀ, ਉਹਦੀ ਵਛੇਰੀ ਚੋਂ ਆਈ ਇਹ?
ਹਾਂਜੀ।
ਤੇ ਇਹਦੀ ਮਾਂ ਕਿਹੜੇ ਚੋਂ ਸੀ ਉਹ?
ਕਿਵੇਂ?
ਇਹਦੀ ਮਾਂ ਕਿਹੜੇ?
ਇਹਦੀ ਮਾਂ ਆਪਣੇ ਘਰੇ ਸੀਗੀ, ਆਪਾਂ ਲਈ ਸੀਗੀ ਜੀ ਜਦੋਂ।
ਅੱਛਾ, ਗਾਉਂ ਲਈ ਸੀ ਜੀ, ਲਈ ਸੀ ਤੇ ਉਹਦੀ ਬੱਚੀ ਹੈ।
ਹਾਂਜੀ ਹਾਂਜੀ, ਉਹਦੀ ਬੱਚੀ ਹੈ ਜੀ।
ਤੇ ਕਿੰਨੇ ਮਹੀਨੇ ਦਾ ਬੱਚਾ ਹੋ ਗਿਆ ਜੀ ਇਹ?
ਇਹ ਹੋ ਗਿਆ ਹੋਊਗਾ ਜੀ ਪੰਦਰਾਂ ਮਹੀਨਿਆਂ ਦਾ ਜੀ।
ਅੱਛਾ, ਪੰਦਰਾਂ ਮਹੀਨੇ ਦਾ ਬੱਚਾ ਹੋ ਗਿਆ ਜੀ ਇਹ।
ਹਾਂਜੀ।
ਲਓ ਜੀ, ਪੰਦਰਾਂ ਮਹੀਨਿਆਂ ਦੀ ਵਛੇਰੀ ਆ ਤੇ ਇਹਦੀ ਜੇ ਹਾਈਟ ਲੈਂਥ ਦੀ ਗੱਲ ਕਰੀਏ ਤੇ ਮਤਲਬ ਪੈਂਹਠ ਇੰਚ ਤੋਂ ਉੱਪਰ ਹੋਊਗੀ।
ਨਹੀਂ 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 ਨਹੀਂ, ਹਜੇ ਵਛੇਰੀ ਆ ਨਾ ਤਾਂ ਕਰਕੇ।
ਇਹ ਵਛੇਰੀ ਹੈ ਜੀ। ਤੇ ਕਿੰਨੇ
ਹਾਂਜੀ, ਇਹ ਹੋ ਗਈ ਉਹ ਬਾਹਠ ਤਰੇਹਠ ਇੰਚ ਹੋ ਗਈ।
ਬਾਹਠ ਤਰੇਹਠ ਇੰਚ ਦੇ ਗੇੜ 'ਚ ਕੱਦ ਹੈਗਾ ਜੀ ਤੇ ਵੇਖਣ ਨੂੰ ਇੰਜ ਲੱਗ ਰਹੀ ਵੀ ਜਿਵੇਂ ਇਹਦਾ ਕੱਦ ਵੀ ਪੈਂਹਠ ਇੰਚ ਦੇ ਗੇੜ 'ਚ ਹੁੰਦਾ ਆ।
ਹਾਂਜੀ ਹਾਂਜੀ, ਹਜੇ ਕੱਦ ਹੋਰ ਕਰੂਗੀ ਇਹ ਵਛੇਰੀ ਆ।
ਤੇ ਕੱਦ ਹਜੇ ਸਤਾਰਾਂ ਮਹੀਨਿਆਂ ਦੀ ਆ ਤੇ ਇਹਨੇ ਹਾਈਟ ਲੈਂਥ ਕੱਦ ਚੰਗਾ ਕਰਨਾ ਤੇ ਬਹੁਤ ਚੰਗੀ ਵਛੇਰੀ ਬਣ ਕੇ ਇਹ ਅੱਗੇ ਆਊਗੀ ਆਉਣ ਵਾਲੇ ਸਮੇਂ ਦੇ ਵਿੱਚ ਤੇ ਚੈਂਪੀਅਨ ਵੀ ਬੱਚੇ ਤੋਂ ਇਹ ਤੋਂ ਪੈਦਾ ਕਰੂ ਤੇ ਚੈਂਪੀਅਨ ਇਹ ਖੁਦ ਆਪ ਬਣੂਗੀ, ਕਿਉਂਕਿ ਇਹੋ ਜਿਹੀ ਖੂਬਸੂਰਤੀਆਂ, ਇਹੋ ਜਿਹੇ ਚੰਗੇ ਬੱਚੇ ਘੱਟ ਹੀ ਪੈਦਾ ਹੁੰਦੇ ਆ। ਤੇ ਤੁਸੀਂ ਵੇਖ ਸਕਦੇ ਹੋ ਜੀ ਮੱਥੇ ਦੀ ਮਾਰਕਿੰਗ ਆ, ਪਟਾ ਜਿਹਨੂੰ ਕਹਿ ਦਿੰਦੇ ਆ ਆਪਾਂ ਕਾਲੇ ਕਾਂਟੇ ਦੇ ਵਿੱਚ, ਤੇ ਇਹਦੀ ਬਹੁਤ ਵਧੀਆ ਕਾਂਟਾ ਤੇ ਬੱਚੇ ਦਾ ਪਟਾਇਆ ਮੱਥੇ ਦੇ ਉੱਤੇ ਤੇ ਬਹੁਤ ਸ਼ਾਨਦਾਰ ਆ। ਤੇ ਕਾਲੇ ਕਾਂਟੇ ਦੇ ਜਿਹੜੇ ਬੱਚੇ ਆਪਣੇ ਹੋਰ ਵੀ ਬੱਚੇ ਹੈਗੇ ਜੀ?
ਹੈਗੀ ਆ ਜੀ।
ਅੱਛਾ ਜੀ, ਤੇ ਉਹ ਵੀ ਸਾਨੂੰ ਬੱਚੇ ਵਿਖਾਓ ਜੀ।
ਹਾਂਜੀ ਹਾਂਜੀ।
ਤੁਸੀਂ ਇਹਨਾਂ ਨੂੰ ਬੰਨ ਦਿਓ ਕਰੀਮ ਜੀ। ਤੁਸੀਂ ਦੇਖ ਸਕਦੇ ਹੋ ਤੋਰ ਦੇ ਵਿੱਚ
ਅਬੇ ਬਾਹਰ ਖੋਲੀ।
ਬਹੁਤ ਸ਼ਾਨਦਾਰ ਬੱਚੇ ਆ। ਇਹੋ ਜਿਹੇ ਬੱਚੇ ਸ਼ੌਂਕ ਦਾ ਮੁੱਲ ਆ, ਪਰ ਅੱਜ ਕੱਲ੍ਹ ਘੋੜੀਆਂ ਦਾ ਸ਼ੌਂਕ ਦਿਨੋਂ ਦਿਨ ਘਟਦਾ ਜਾ ਰਿਹਾ, ਪਰ ਇਹਨਾਂ ਬਾਈਆਂ ਨੇ ਪੁਰਾਣੀ ਵਿਰਾਸਤ ਨੂੰ ਸਾਂਭਿਆ ਹੋਇਆ ਤੇ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਆਉਣ ਜਾਣ ਦਾ ਕੰਮ, ਤੇ ਅੱਜ ਕੱਲ੍ਹ ਬਸ ਸ਼ੌਂਕ ਦਾ ਕੰਮ ਰਹਿ ਗਿਆ। ਜਿਹੜੇ ਭਰਾ ਕੁਛ ਭਰਾ ਦਾ ਸ਼ੌਂਕ ਨਾਲ ਪਸ਼ੂ ਸਾਂਭਦੇ ਜਾਨਵਰ। ਤੇ ਜਿਹੜੀ ਆਪਾਂ ਤੁਹਾਨੂੰ ਘੋੜੀ ਵਿਖਾਈ ਆ, ਜਿਹੜੀ ਤੁਹਾਨੂੰ ਕਾਲੇ ਕਾਂਟੇ ਦੀ ਵਛੇਰੀ ਵਿਖਾਈ ਆ, ਤੇ ਉਹਦੀ ਮਾਂ ਸਾਹਮਣੇ ਖੜੀ ਆ ਤੇ ਇਹ ਵੀ ਬਹੁਤ ਸ਼ਾਨਦਾਰ ਆ। ਇਹਦੀ ਮਾਂ ਇਹਦੀ ਮਾਂ ਦਾ ਕੱਦ ਕਿੰਨਾ ਆਊਗਾ ਇਸ ਟਾਈਮ?
ਇਸ ਟਾਈਮ ਇਹਦੀ ਇਕਾਹਠ ਇੰਚ ਜੀ।
ਅਠਾਹਠ ਆਪਣਾ ਇਕਾਹਠ ਆ। ਇਹਦੀ ਮਾਂ ਦਾ ਕੱਦ ਇਕਾਹਠ ਇੰਚ ਆ, ਪਰ ਵੀ ਜਿਹੜੀ ਵਛੇਰੀ ਆ ਇਸ ਟਾਈਮ ਸਤਾਰਾਂ ਮਹੀਨੇ ਦੀ ਤੇ ਆਵਦੀ ਮਾਂ ਤੋਂ ਉੱਚੀ ਹੈ ਜੀ ਇਹ। ਇਹ ਮਾਂ ਤੇ ਕਾਲੇ ਕਾਂਟੇ ਦੇ ਤੁਹਾਨੂੰ ਕਦੋਂ ਬੱਚੇ ਹੋਰ ਵੀ ਵਿਖਾਉਣੇ ਆ, ਪਰਲੀ ਸਾਈਡ ਖੜੇ ਆ। ਦੋਸਤੋ, ਜੇ ਕਾਲੇ ਕਾਂਟੇ ਦੀ ਇੱਕ ਵਛੇਰੀ ਹੋ ਰਿਹਾ ਤੇ ਇਹ ਵੀ ਵਛੇਰੀ ਜਿਹੜੀ ਆਪਾਂ ਤੁਹਾਨੂੰ ਘੋੜੀ ਵਿਖਾ ਕੇ ਹਟੇ ਹੋਣਾ ਸਕਰੀਨ ਦੇ ਵਿੱਚ ਪਿੱਛੇ, ਤੇ ਇਹ ਉਸੇ ਦੀ ਧੀ ਆ। ਉਹ ਪਿਛਲੇ ਸੂਏ ਦੀ ਸੀ, ਇਸ ਸੂਏ ਇਸ ਸੂਏ ਦੀ ਆ। ਤੇ ਇਹਦੇ ਬਿਲਕੁਲ ਡਿੱਟੋ ਆ, ਸਿਰਫ ਇਹਦਾ ਥੋੜ੍ਹਾ ਜਿਹਾ ਮੱਥੇ 'ਤੇ ਪਟਿਆ ਉਹਦੇ ਨਾਲੋਂ ਘੱਟ ਜਾਂਦਾ ਆ ਆਣ ਕੇ। ਤੇ ਇਹ ਵੀ ਬਹੁਤ ਸੋਹਣੀ ਵਛੇਰੀ ਆ ਵੀ ਕਾਲੇ ਕਾਂਟੇ ਨੇ ਕਾਫੀ ਚੰਗੇ ਬੱਚੇ ਪਾਏ ਨੇ, ਬਹੁਤ ਖੂਬਸੂਰਤ ਆ। ਤੇ ਬਾਈ ਇਹਨਾਂ ਦਾ ਇੱਕ ਸਕਰੀਨ ਤੇ ਨੰਬਰ ਵੀ ਚਲਾਵਾਂਗੇ ਤੇ ਆਉਣ ਵਾਲੀ, ਤੇ ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਮੀਟਿੰਗਾਂ ਵਾਸਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਕੋਈ ਹੰਸ ਘੋੜਾ ਆ ਜਾਂ ਪ੍ਰਿੰਸ ਘੋੜਾ, ਮਹਾਰਾਜਾ ਅਲੀ ਇਹਨਾਂ ਕੋਲ ਬੋਲਿਆ, ਤੇ ਬਾਕੀ ਜਿਹੜੇ ਹੋਰ ਵੀ ਆ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਪੂਰੇ ਮੀਟਿੰਗ ਕਰਵਾ ਸਕਦੇ ਹੋ। ਤੇ ਤੁਹਾਨੂੰ ਇੱਕ ਕਾਲੇ ਕਾਂਟੇ ਦਾ ਇੱਕ ਵਛੇਰਾ ਵੀ ਵਿਖਾਉਂਦੇ ਹਾਂ, ਜਿਹੜਾ ਕਿ ਸਰੋਂ ਤੁਸੀਂ ਵੇਖ ਰਹੇ ਹੋ, ਇਹ ਕਾਲੇ ਕਾਂਟੇ ਦਾ ਬੱਚਾ ਆ। ਤੇ ਜੇ ਪਹਿਲਾਂ ਗੱਲ ਕਰੀਏ ਵੀ ਇਹ ਬੱਚਾ ਜਿਹੜਾ ਆਇਆ, ਇਹ ਵੀ ਆਪਣੇ ਮਿੱਤਰ ਪਿਆਰੇ ਸੀ ਆਦਮਪੁਰੇ ਤੋਂ, ਉਹਨਾਂ ਤੋਂ ਇਹ ਬੱਚਾ ਆਇਆ, ਕਾਲੇ ਕਾਂਟੇ ਦਾ ਬੱਚਾ। ਤੇ ਇਹ ਵੀਰ ਜੀ ਇਹਦੀ ਕਿੰਨੀ ਹਾਈਟ ਲੈਂਥ ਆ?
ਇਹਦੀ ਹੋਊਗੀ ਸਾਢੇ ਬਾਹਠ ਤਰੇਹਠ ਇੰਚ ਹੋਊਗੀ ਜੀ।
ਅੱਛਾ, ਸਾਢੇ ਬਾਰਾਂ ਤਰੇਹਠ ਇੰਚ ਆ। ਤੇ ਇਹਦਾ ਤੁਸੀਂ ਕੀ ਨਾਂ ਰੱਖਿਆ ਦਾ?
ਇਹਦਾ ਅਲੀ kanta ਜੀ।
ਅੱਛਾ, ਅਲੀ ਅਲੀ ਕਾਂਟਾ ਜੀ, ਅਲੀ ਕਾਂਟਾ ਤੇ ਨਾਂ ਰੱਖਿਆ ਇਹਦਾ।
ਹਾਂਜੀ।
ਤੇ ਮੀਟਿੰਗਾਂ ਵਾਸਤੇ ਤੁਸੀਂ ਛੱਡਦੇ ਹੋ ਜੀ?
ਛੱਡ ਦਿੰਦੇ ਹਾਂ ਜੀ।
ਅੱਛਾ, ਮੀਟਿੰਗਾਂ ਤੇ ਛੱਡ ਦਿੰਦੇ ਜੀ।
ਹਾਂਜੀ।
ਤੇ ਕਿੰਨੀ ਇਹਦੀ ਫੀਸ ਵਗੈਰਾ ਰੱਖੀ ਤੁਸੀਂ ਜੀ?
ਇਹਦੀ ਪੱਚੀ ਹੈ ਜੀ।
ਅੱਛਾ, ਇਹ ਇਹ ਘੋੜੇ ਦੀ ਵੀ ਫੀਸ ਆ, ਇਹ ਪੱਚੀ ਹਜ਼ਾਰ ਰੁਪਈਏ ਆ। ਸਕਰੀਨ 'ਤੇ ਨੰਬਰ ਚੱਲ ਰਿਹਾ ਆ, ਜਿਹੜੇ ਵੀਰਾਂ ਨੇ ਇਹਨਾਂ ਨੂੰ ਮੀਟਿੰਗ ਵਾਸਤੇ ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਨੰਬਰ 'ਤੇ। ਖੂਬਸੂਰਤੀ ਤੁਸੀਂ ਦੇਖ ਸਕਦੇ ਹੋ, ਮੱਥੇ ਦੇ ਪਟਾ ਕਾਲੇ ਕਾਂਟੇ ਦਾ ਸੇਮ ਇੱਕ ਜਿਹੜੀ ਇਹਦੀ ਪਿਓਰ ਦੀ ਨਿਸ਼ਾਨੀ ਮੇਡ ਪਟਾ ਹੀ ਹੈ ਮੇਰੇ ਹਿਸਾਬ ਨਾਲ ਦਾ ਵੀ ਜਿਹੜਾ ਕਿਸੇ ਨਾਲ ਰਲਦਾ ਨਹੀਂ ਘੋੜਿਆਂ ਨਾਲ, ਵੀ ਬਿਲਕੁਲ ਸੈਂਟਰ ਦੇ ਵਿੱਚ ਹੀ ਹੁੰਦਾ ਇਹਦਾ।
ਹਾਂਜੀ। ਹਾਂਜੀ।
ਤੇ ਬਾਕੀ ਹੈਡ ਲੈਂਥ ਤੇ ਕੰਨਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਸ਼ਾਨਦਾਰ ਬੋਲਿਆ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।